ਹਾਂਜੀ।
ਇਨਕੁਆਰੀ ਜੀ ਉਹਦੇ ਤੇ ਆ, ਆਪਾਂ ਕੋਈ ਕੈਸ਼ ਤੇ ਦੇ ਨਹੀਂ ਰਹੇ। ਆਪਾਂ ਜਿੱਦਾਂ ਕੱਲ੍ਹ ਕਿਹਾ ਸੀ ਵੀ ਖਾਲੀ ਚੈੱਕ ਦੇਵਾਂਗੇ, ਚੈੱਕ ਵਾਪਸ ਉਦੋਂ ਲਵਾਂਗੇ ਜਦੋਂ ਹੌਲੀ ਹੌਲੀ ਪੰਜਾਂ ਸਾਲਾਂ 'ਚ ਪੂਰੇ ਹੋ ਜਾਣਗੇ। ਪਿੰਡ ਦੇ ਵਾਲਿਆਂ ਨੂੰ ਪੈਸੇ ਦੇਣੇ ਆ ਲਾਉਣ ਵਾਸਤੇ, ਇਹਦੇ 'ਚ ਆਪ ਤੇ ਅਸੀਂ ਖੁਦ ਲਾਉਣੇ ਨਹੀਂ ਗੇ ਤੇ ਖੁਦ ਸਮਾਨ ਲੈ ਕੇ ਭੇਜਾਂਗੇ। ਪਰਚੀ ਇੱਕ ਉਹਨਾਂ ਨੂੰ ਜਾਏਗੀ, ਇੱਕ ਸਾਡੇ ਕੋਲ ਰਹੇਗੀ। ਜਿੱਦਣ ਪੰਜ ਦੋ ਕਰੋੜ ਪੂਰਾ ਹੋ ਜਾਂਦਾ ਉੱਦਣ ਉਹ ਸਾਨੂੰ ਚੈੱਕ ਖਾਲੀ ਵਾਪਸ ਦੇ ਦੇਣ, ਨਹੀਂ ਤਾਂ ਸਾਡੇ 'ਤੇ ਬਣਦੀ ਕਾਰਵਾਈ ਕਰ ਸਕਦੇ ਆ। ਪਰ ਉਹ ਕੱਲ੍ਹ ਦਾ ਜਿਹੜਾ ਕੰਮ ਸੀ ਉਹ ਪਿੰਡ ਵਾਲਿਆਂ ਨੂੰ ਨਹੀਂ, ਸਾਰੀਆਂ ਪਾਰਟੀਆਂ ਨੂੰ ਨਹੀਂ ਵਧੀਆ ਲੱਗਾ, ਤੋ ਇਸ ਕਰਕੇ ਕੱਲ੍ਹ ਦਾ ਸਾਰਾ ਰਿਜੈਕਟ ਹੋ ਗਿਆ ਆ। ਅਤੇ ਹੁਣ ਅਗਾਂਹ ਜੋ ਸਾਰੇ ਕੱਲ੍ਹ ਦੀ ਆਪਣੀਆਂ ਆਪਣੀਆਂ ਦੌੜਾਂ ਲਾਉਣ ਡੇ ਆ, ਕਾਂਗਰਸੀ, ਝਾੜੂ ਵਾਲੇ, ਫਿਰ ਦੂਸਰੇ ਆ ਅਕਾਲੀ ਦਲ ਦੇ, ਉਹ ਆਪਣੇ ਕਾਗਜ਼ ਭਰਨ ਗਏ ਆ। ਅਸੀਂ ਵੀ ਜਾਵਾਂਗੇ, ਹੁਣ ਤਿਆਰੀ ਕਰਦੇ ਹਾਂ। ਅੱਜ ਕੁਝ ਫਾਈਲਾਂ ਅਧੂਰੀਆਂ, ਕੁਝ ਕੱਲ੍ਹ ਨੂੰ ਪੂਰੀਆਂ ਕਰਾ ਕੇ, ਕਿਉਂਕਿ ਥੋੜ੍ਹਾ ਮੁਸ਼ਕਲਾਂ ਆਉਂਦੀਆਂ ਨੇ ਥੋੜ੍ਹਾ, ਕੱਲ੍ਹ ਤੱਕ ਆਪਾਂ ਕਾਗਜ਼ ਜਮ੍ਹਾਂ ਕਰਾਵਾਂਗੇ, ਹਜੇ ਦੋ ਦਿਨ ਹੈਗੇ ਆ। ਤੇ ਨਹੀਂ ਜੀ, ਉਹ ਪਿੰਡ ਵੱਲੋਂ ਹੀ ਪਹਿਲਾਂ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਆ ਅਤੇ ਫਿਰ ਤੁਹਾਨੂੰ ਪਤਾ ਵੀ ਜਦੋਂ ਅਨਾਉਂਸਮੈਂਟ ਆ ਪਿੰਡ 'ਚ ਹੋਣ ਤੇ ਉਹ ਕਾਰਨ ਹੁਣ ਪੰਚਾਇਤ ਦੀ ਬੋਲੀ ਦੀ ਹੁੰਦੀ ਆ ਅਤੇ ਉਹ ਵੀ ਤਾਂ ਗੁਰਦੁਆਰਾ ਸਾਹਿਬ ਹੀ ਹੁੰਦੀ, ਉਹ 'ਤੇ ਕਿੰਨੇ ਜੱਦੋ ਜਹਿਦ ਹੁੰਦੇ ਆ, ਤੇ ਉਹ 'ਚ ਹਰ ਇੱਕ ਦਾ ਜੀਅ ਕਰਦਾ ਵੀ ਮੈਂ ਵੀ ਪਲਾਟ ਲਵਾਂ। ਇਹ ਤਾਂ ਇੱਕ ਪਿੰਡ ਦੇ ਭਲੇ ਵਾਸਤੇ ਆ, ਕਿਉਂਕਿ ਸਾਡੇ ਪਾਣੀ ਦੇ ਨਿਕਾਸ ਨੂੰ ਕੋਈ ਪੰਦਰਾਂ ਤੋਂ ਪੰਦਰਾਂ ਸਾਲ ਤੋਂ ਪਲੱਸ ਹੀ ਹੋ ਗਏ ਜਿਹੜਾ ਨਰਕੀ ਪਿਆ ਆ। ਕਈ ਵਾਰੀ ਲੋਕਾਂ ਨੂੰ ਮੀਂਹ ਪੈਣ ਤੇ ਸਲੈਬ 'ਤੇ ਬੈਠੀਆਂ ਬੀਬੀਆਂ ਦੀਆਂ ਵੀਡੀਓ ਵੀ ਪਈਆਂ ਨੇ, ਅੱਜ ਤੋਂ ਪ੍ਰਸ਼ਾਸਨ ਨੂੰ ਵੀ ਗਈਆਂ ਨੇ, ਵੀ ਸਲੈਬ 'ਤੇ ਬਹਿ ਕੇ ਰੋਟੀਆਂ ਪਕਾਉਂਦੀਆਂ। ਹਾਂਜੀ, ਤੇ ਅਸੀਂ ਜਦੋਂ ਪਾਣੀ ਪੀਂਦੇ ਹਾਂ, ਸਾਨੂੰ ਮੁੱਲ ਦੇ ਪਾਣੀ ਪੀਣੇ ਪੈਂਦੇ, ਬੱਚਿਆਂ ਦੀਆਂ ਸਿਹਤਾਂ ਖਰਾਬ ਹੁੰਦੀਆਂ। ਇਹ ਸਾਨੂੰ ਲੈ ਕੇ ਹੀ ਪਿੰਡ ਵਾਲਿਆਂ ਆਖਿਆ ਵੀ ਆਪਾਂ ਇਹ ਡਿਵੈਲਪ ਜਿਹੜਾ ਆ ਪਿੰਡ ਵਾਲੇ ਖੁਦ ਕਰਾਂਗੇ। ਇਹ ਕੋਈ ਪੰਚਾਇਤ ਜਿੱਦਾਂ ਮੰਨ ਲਓ ਅਸੀਂ ਚੁਣਦੇ ਆਪਣਾ ਸਾਨੂੰ ਕਰਦੇ ਸੀ ਅਤੇ ਉਹਦੇ 'ਤੇ ਇਹ ਨਹੀਂ ਵੀ ਅਸੀਂ ਖੁਦ ਉਹ ਪੈਸੇ ਲਾਉਣੇ, ਉਹ ਪਿੰਡ ਵਾਲਿਆਂ ਹੀ ਲਾਉਣੇ। ਜਿੱਦਣ ਦੋ ਪੂਰੇ ਹੁੰਦੇ ਉੱਦਣ ਉਹ ਸਾਨੂੰ ਖਾਲੀ ਚੈੱਕ ਜਿਹੜਾ ਸਾਡਾ ਸੀ ਉਹ ਵਾਪਸ ਅਸੀਂ ਲੈਣ ਦੇ ਹੱਕਦਾਰ ਹੁੰਦੇ ਹਾਂ। ਪਰ ਚਲੋ ਟਾਈਮ ਵੀ ਹੁੰਦਾ ਹੈ ਬਣਦਿਆਂ ਬਣਦਿਆਂ, ਆਖਰ ਇੱਕਦਮ ਤੇ ਦੇ ਨਹੀਂ, ਕੈਸ਼ ਤੇ ਦੇ ਨਹੀਂ ਦੇਣਾ, ਕਿਉਂਕਿ ਅਸੀਂ ਜ਼ਿਮੀਂਦਾਰ ਹਾਂ, ਕਮਾਈ ਕਰਕੇ ਦੇਣੀ ਆ। ਪੰਜ ਸਾਲ ਦਾ ਟਾਈਮ ਹੁੰਦਾ, ਤੁਹਾਨੂੰ ਪਤਾ ਅਗਰ ਪੰਜ ਸਾਲ ਤੇ ਉੱਦਾਂ ਵੀ ਤਾਂ ਕਈ ਕੁਝ ਹੋ ਜਾਂਦਾ, ਪਰ ਇਹਦੇ 'ਚ ਥੋੜ੍ਹਾ ਥੋੜ੍ਹਾ ਆਪਾਂ ਮਿਹਨਤ ਕਰਨ ਵਾਲੇ ਜ਼ਿਮੀਂਦਾਰ ਆ। ਪਰ ਬਾਕੀ ਵਧੀਆ ਆ, ਜੋ ਪਿੰਡ ਨੂੰ ਨਹੀਂ ਮਨਜ਼ੂਰ ਹੋਇਆ ਤੇ ਉਹ ਕੱਲ੍ਹ ਦਾ ਸਾਰਾ ਜਿਹੜਾ ਪ੍ਰੋਗਰਾਮ ਆ ਬੰਦ ਆ ਅਤੇ ਉਹਦੇ ਤੋਂ ਆਪਣੀ ਪਾਰਟੀਆਂ ਨੇ ਸਾਰਿਆਂ ਨੂੰ ਕੋਈ ਇਤਰਾਜ਼ ਨਹੀਂ। ਪਿੰਡ ਵਾਲਿਆਂ ਆਖਿਆ ਵੀ ਜੇ ਸਹਿਮਤੀ ਹੁੰਦੀ ਆ ਤੇ ਪਿੰਡ 'ਚ ਬਹਿ ਕੇ ਕਰ ਲਓ, ਨਹੀਂ ਤੇ ਫਿਰ ਤੁਸੀਂ ਇਲੈਕਸ਼ਨ ਲੜ ਲਓ ਸਾਰੇ। ਉਹ ਸਹਿਮਤੀ 'ਤੇ ਨਹੀਂ ਆਏ ਮੇਰਾ ਖਿਆਲ, ਫਿਰ ਵੀ ਦੁਬਾਰੇ ਉਹ ਸਾਰੇ ਆਪਣੇ ਕਾਗਜ਼ ਭਰਨ ਨੂੰ ਲੱਗੇ, ਜ਼ੋਰਾਂ 'ਚ ਗਏ। ਹਾਂਜੀ, ਵੇਖੋ ਜੀ, ਇਨਕੁਆਰੀ ਇਹਦੇ 'ਚ ਕਾਹਦੀ, ਪਹਿਲਾਂ ਤਾਂ ਪਿੰਡ ਦੀ ਤਹਿ ਤੋਂ ਤੁਰਨ, ਕਿੱਥੋਂ ਗੱਲ ਤੁਰੀ ਆ, ਕਿਉਂ ਤੁਰੀ ਆ, ਉਹਦੇ 'ਤੇ ਹੀ ਮੁਤਾਬਕ ਆਪਾਂ ਤੇ ਤੇ ਬਾਅਦ 'ਚ ਹੀ ਅਲੌਸਮੈਂਟ ਕਰ ਹੋਈ ਆ ਨਾ ਸਾਡੀ, ਤੇ ਪਹਿਲਾਂ ਤਾਂ ਹੋਈਆਂ, ਪਹਿਲਾਂ ਉਹਨਾਂ ਨੂੰ ਵੀ ਤੇ ਆਖਰ ਵਿੱਚ ਆਉਣਾ ਹੀ ਨਾ ਵੀ ਕਿਉਂ ਕੀਤੀ ਆ, ਕਿਹੜੀ ਗੱਲੋਂ ਹੋਈ ਆ।
ਠੀਕ ਹੈ ਜੀ। ਇਹ ਤੇ ਪਿੰਡ ਤੇ ਜੇ ਆਪਾਂ ਉਹ ਇਕੱਲੇ ਹੀ ਕਰ ਦੇਣ ਤੇ ਫਿਰ ਤੇ ਉਹ ਸਾਡੇ ਵਾਲਾ ਹੁਣ ਵਿਵਾਦ ਉੱਠ ਪਿਆ ਨਾ ਦੋ ਕਰੋੜ ਵਾਲਾ, ਨਹੀਂ ਤੇ ਪਹਿਲਾਂ ਤਾਂ ਸਾਰੇ ਹੀ ਇੱਕਦਮ ਘੁੱਟੇ ਜਾਂਦੇ ਆ ਨਾ ਇਹਦੇ 'ਚ। ਦੂਜੀ ਗੱਲ ਤਾਂ ਹੁਣ ਕੋਈ ਬਣਦੀ ਨਹੀਂ, ਜਦੋਂ ਪਿੰਡ ਦਾ ਉਹ ਕੰਮ ਹੀ ਰਿਜੈਕਟ ਹੋ ਗਿਆ ਸਾਰਾ, ਜਿਹੜਾ ਬੱਚੇ ਸਹੁਰੇ ਸਾਰੇ ਕੰਪਲੀਟ ਤੁਰੇ ਹੀ ਪਿੰਡ ਵਾਲੇ, ਉਹ ਤਾਂ ਰਿਜੈਕਟ ਹੋ ਗਿਆ। ਹੁਣ ਤੇ ਆਪੋ ਆਪਣੇ ਕਾਗਜ਼ ਦਾਖਲ ਕਰਾਉਣ ਗਏ। ਹਾਂਜੀ, ਵੇਖੋ ਜੀ, ਅਸੀਂ ਵੀ ਤੇ ਆਖਰ ਇਲੈਕਸ਼ਨ ਲੜਨੀ ਆ ਨਾ, ਭਾਵੇਂ ਹਰੀਏ ਜਿੱਤੀ ਉਹ ਗੱਲ ਵੱਖਰੀ ਆ, ਕੰਪੀਟੀਸ਼ਨ ਤੇ ਲੜਨਾ ਆ, ਪਿੰਡ ਵਾਸਤੇ ਲੜਨਾ ਆ, ਪਿੰਡ ਵਾਸਤੇ ਹੀ ਤਾਂ ਸਾਰੇ ਲੜਨ ਦੇ ਆ। ਹਾਂਜੀ, ਸਹਿਮਤੀ ਹੋ ਜਾਂਦੀ ਤੇ ਸਹਿਮਤੀ ਨਾਲ ਚੁਣਿਆ ਜਾਂਦਾ, ਇਹ ਉਹਦੇ ਤੋਂ ਅਲੱਗ ਤੇ ਉਹ ਵੀ ਨਹੀਂ ਹੋਈ ਤੇ ਸਾਰੇ ਆਪਣੇ ਜਿਹੜਾ ਹੁਣ ਬਣ ਕੇ ਆਊਗਾ ਉਹਦੇ ਨਾਲ ਤੁਰਾਂਗੇ। ਕੰਪੀਟੀਸ਼ਨ ਤੇ ਲੜਨ ਵਾਸਤੇ ਖੁੱਲ੍ਹਾ ਚੈਲੰਜ ਆ, ਭਾਵੇਂ ਕੋਈ ਗਰੀਬ ਆ ਭਾਵੇਂ ਕੋਈ ਅਮੀਰ ਆ, ਇਲੈਕਸ਼ਨ ਸਾਰਿਆਂ ਵਾਸਤੇ ਆ। ਇਸ ਕਰਕੇ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਸੀ ਵੀ ਉਹਨੂੰ ਪੰਜ ਲੱਖ ਦੇਵਾਂਗੇ ਉਸ ਪਿੰਡ ਨੂੰ ਜਿਹੜਾ ਸਰਬਸੰਮਤੀ ਕਰਦਾ, ਉਹਦੇ ਤੇ ਵੀ ਨਹੀਂ ਗੱਲ ਮੇਰੇ ਖਿਆਲ ਤੁਰੀ ਹੈਗੀ। ਇਸ ਕਰਕੇ ਸਾਰੇ ਇਲੈਕਸ਼ਨ ਦੇ ਚਾਹਵਾਨ ਆ। ਨਹੀਂ ਵੇਖੋ, ਅਸੀਂ ਤੇ ਆਖਿਆ ਵੀ ਸਰਬਸੰਮਤੀ ਹੋ ਜਾਂਦੀ ਤੇ ਭਾਵੇਂ ਗਰੀਬ ਨੂੰ ਖੜਾ ਕਰ ਦਿੰਦੇ। ਗਰੀਬ ਹੁਣ ਵੀ ਜਾ ਕੇ ਆਪਣੇ ਕਾਗਜ਼ ਭਰ ਸਕਦਾ। ਅਮੀਰ ਕੌਣ ਹੈ ਪਿੰਡਾਂ 'ਚ? ਅਮੀਰ ਕੌਣ ਹੁੰਦਾ? ਪਿੰਡ ਦੇ ਨਾਲ ਹੀ ਅਮੀਰ ਹੁੰਦਾ ਆ। ਪਿੰਡ ਹੋਵੇ ਤਾਂ ਅਮੀਰ ਹੁੰਦਾ, ਇਕੱਲਾ ਬੰਦਾ ਅਮੀਰ ਨਹੀਂ।
ਸਾਰਿਆਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਵਿਜੇ ਸੋਨੀ, ਮੰਡਲ ਪ੍ਰਧਾਨ ਧਿਆਨਪੁਰ ਕੋਟ ਤੋਂ ਮੇਰੀ ਭਾਜਪਾ ਤੋਂ ਬੋਲਦਾ ਵਾਂ। ਅਤੇ ਆਪਾਂ ਇਹਨਾਂ ਆਤਮਾ ਨੂੰ ਪੂਰੇ ਸਾਥ ਦੇਣ ਦੇ ਆਪਾਂ, ਪਰ ਇਹਨਾਂ ਦਾ ਕੋਈ ਇਹੋ ਜਿਹਾ ਕੀ ਨਹੀਂ ਕਿ ਆਪਾਂ ਕੋਈ ਗਲਤ ਗੱਲ ਕਹੀ ਇਹਨਾਂ ਨੇ, ਪਰ ਜਿਹੜਾ ਵੀ ਕੰਮ ਕਰ ਰਹੇ ਪਿੰਡ ਲਈ ਹੀ ਕਰ ਰਹੇ ਨੇ, ਕੋਈ ਇਹੋ ਜਿਹੀ ਮਾੜੀ ਗੱਲ ਨਹੀਂ, ਕੋਈ ਇਹੋ ਜਿਹੀ ਹੈਗੀ ਕੋਈ। ਸਭ ਤੋਂ ਪਹਿਲਾਂ ਭਾਜੀ ਇਹਨਾਂ ਦੀ ਖੇਤੀ ਬੜੀ ਵਧੀਆ ਵਾ, ਦੁਕਾਨਦਾਰ ਨੇ ਵੀ ਹੈਗੇ ਆ, ਕੰਪੈਨਾਂ ਵਾ, ਆਪਣੇ ਮਿਹਨਤੀ ਨੇ, ਕੋਈ ਮਿਹਨਤ ਕਰਦੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ। ਬਸ ਇਹਨਾਂ ਸ਼ੌਂਕ ਹੈ ਕਿ ਪਿੰਡ ਦੀ ਡਿਵੈਲਪਮੈਂਟ ਕੀਤੀ ਜਾਵੇ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਕਹਿੰਦੇ ਕੋਈ ਵੀ ਆ ਜਾਏ ਆਪਾਂ ਨਾਲ ਖੜ੍ਹੇ ਉਹਨਾਂ ਨਾਲ। ਹੁਣ ਜਿੱਦਾਂ ਇਹਨਾਂ ਕੈਂਸਲ ਕਰਤੀ ਇਹਨਾਂ ਨੇ ਪਿੰਡ ਵਾਲਿਆਂ ਨੇ ਕਿ ਆਪਾਂ ਇਹਨਾਂ ਨੂੰ ਨਹੀਂ ਨਾ ਮਨਜ਼ੂਰ ਆ, ਤਾਂ ਆਪਾਂ ਇਲੈਕਸ਼ਨ ਹੋਣੀ ਚਾਹੀਦੀ ਹੈ। ਅਤੇ ਸਵੇਰੇ ਆਪਣੇ ਕਾਗਜ਼ ਦਾਖਲ ਕਰਾਉਣ ਲੱਗੇ ਆ, ਆਪਾਂ ਇਹਨਾਂ ਨਾਲ ਜਾਵਾਂਗੇ ਕਾਗਜ਼ ਦਾਖਲ ਕਰਾਉਣ, ਆਪਾਂ ਨੂੰ ਪੂਰੀ ਹਮਾਇਤ ਆਪਾਂ ਨੇ ਇਹਨਾਂ ਦੀ।